ਉਹਦਾ ਵੱਢਿਆ ਵਾ ਟਰੈਕਟਰ ਜਾਣ ਨੂੰ, ਪਰਲੇ ਚੋਂ ਵੱਢਿਆ ਵਾ। ਕਿਵੇਂ ਡੋਗਰਾ? ਵਧੀਆ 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 ਬਾਈ, ਆਪਦੇ ਸੁਣਾ। ਸਵਰਾਜ ਜਾਂ ਨੱਚਦਾ ਤੁਰਿਆ ਫਿਰਦਾ ਨਾਲ ਨਾਲ ਹਨਾ। ਇਹ ਦੇਵ ਵਾਲਾ ਠੀਕ ਆ। ਜਾਨ ਬਹੁਤ ਆ ਟਰੈਕਟਰ 'ਚ ਹਨਾ, ਜ਼ੋਰ ਬਹੁਤ ਲਾਉਂਦਾ। ਹੌਲੀ ਹੌਲੀ ਖਿੱਚਦਾ ਖਿੱਚਣਾ ਬਹੁਤ ਤੇ। ਲੈ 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 ਲੈ, ਰੇਸਾਂ ਮਾਰ ਮਾਰ ਲੰਘਦਾ ਕੋਲ ਦੀ। ਚੱਲ ਇੱਕ ਗੱਲ ਤਾਂ ਹੈ, ਵਾਹਣ ਹੁਣ ਜਮਾਂ ਬੱਤ ਆ ਹਨਾ। ਪਹਿਲਾਂ ਭੈਣ ਗਿੱਲੇ ਸੀ, ਪਰ ਟਰੈਕਟਰਾਂ ਦਾ ਬਹੁਤ ਜਲੂਸ ਨਿਕਲਿਆ ਪਹਿਲਾਂ। ਆਇਆ ਵੀ ਆਇਆ, ਕਰਤਾ ਕੰਮ। ਚੱਲ ਮੈਂ ਮੈਂ ਫੁਰਤੀ ਥੱਲੇ ਢਲਾਈ ਜਾਂਦਾ, ਇਹ ਥੱਲੇ ਢਲਾਦਾ ਮਾਲ ਸਾਰਾ ਹੀ। ਲੈ ਗੰਡੂ ਫਾਰਮ ਹੈ। ਆ ਜੋ ਲੰਮੇ ਹਲਾਂ ਵਾਲੀ ਨਾ, ਉੱਥੇ ਬੜਾ ਨਜ਼ਾਰਾ ਆਊਗਾ ਵੀਡੀਓ ਬਣਾਉਣ ਦਾ।
ਉਹਦਾ ਨੇੜੇ ਆ।
ਇਹ ਨੇੜੇ ਆ, ਤੇ ਜਦੋਂ ਨੂੰ ਟਰੈਕਟਰ ਸਿੱਧਾ ਜਿਹਾ ਹੋ ਕੇ ਤੁਰਦਾ, ਉਦੋਂ ਨੂੰ ਭੈਣਾ ਮੱਥਾ ਆ ਜਾਂਦਾ।
ਉਦੋਂ ਨੂੰ ਮੱਥਾ ਆਇਆ।
ਹਾਂ, ਉੱਠ ਗਿਆ।
ਉਹ ਜਿਹੜੀ ਉਹਦੇ ਵਾਲੀ ਸੀ, ਉਹ ਹੈ ਪਲਾਸਟਿਕ ਵਾਲੀ,
ਆਪਣਾ ਅੱਠ ਨਾਲ ਨਲਕਾ ਉਹ ਨਹੀਂ ਖਾਂਦਾ।
ਇਹਨੇ ਕਿੱਥੇ ਲਾਉਣੀ ਆ?
ਲਾਉਣੇ ਤੇ ਪਾਣੀ ਖੜਾ ਵਾ, ਮਾਟੀ ਭਰੀ ਖੜੀ ਉਹ।
ਠੀਕ ਆ।
ਇਹ ਤਾਂ ਸੌ ਦਸ ਜਿਹੜਾ ਪਾਣੀ ਖੜਾ ਉਹ ਨਹੀਂ ਲਾ।
ਉਹਦਾ ਉੱਥੋਂ ਮੋਟੀ ਪਾਈਪ ਲੈ ਕੇ ਪਾ ਚੌੜੀ, ਇਹਦਾ ਕੀ ਫਾਇਦਾ ਪਾਈ ਦਾ? ਆ ਹੁਣ ਵਧੀਆ ਸਮਾਂ ਦੀ ਸਮਾਂ, ਅੱਜ ਪੈ ਜਾਊਗਾ ਚਾਰ। ਮੀਂਹ ਦੱਸਿਆ ਹੋਇਆ ਕੱਲ ਤੋਂ ਲੈ ਕੇ ਚਾਰ ਦਿਨ ਲਗਾਤਾਰ ਮੀਂਹ ਦੱਸਿਆ ਹੋਇਆ ਹੈਗਾ। ਅੱਜ ਨਿਬੜ ਜੂਗਾ ਚੱਲ ਕੰਮ।
ਉਹ ਟਾਂਡੇ ਦਿੱਤੇ ਉਹ ਝੱਟ ਪਰੇ ਖਾਂਦਾ।
ਹੁਣ ਬਸ ਉਧਰ ਹੀ ਵਾੜਨਾ ਹੋਊਗਾ ਟਰੈਕਟਰ, ਕਹਿੰਦਾ ਉਧਰ ਹੀ ਵਾੜਨਾ ਹੋਊਗਾ ਵੱਢ ਕੇ। ਇੱਥੋਂ ਦਾ ਆਹ ਟਰਾਲੀ ਭਰੂ ਮੇਰੇ ਹਿਸਾਬ ਨਾਲ ਇੱਕ। ਚੱਲ ਵੀ ਚੱਲ ਵੀ, ਲਿਆ ਬਰਾਬਰ ਲਿਆ ਲਿਆ ਦਵਾ ਦਵ ਕਰਾਂ। ਫੁਰਤੀ ਦਿਖਾ ਮੈਂ ਬਹੁਤ ਢੀਲਾ ਢੀਲਾ ਚੱਲਤਾ ਹੈ। ਜਾਂ ਥੱਬੇ ਜੇ ਲਾਏ ਉਦੋਂ ਵੀਡੀਓ ਬਣਾਈ ਚੰਗਾ ਓਏ ਮੇਰੇ ਵਾਲੇ ਫੋਨ ਤੇ। ਤੂੰ ਨੇ ਆਪਦੇ ਵਾਲਾ ਚੱਕ ਲਿਆਉਂਦਾ ਕੰਜਰ ਦਾ, ਬਣਾ ਕੇ ਪਾ ਦਿੰਦਾ ਇੱਥੇ ਵੀਡੀਓ।
ਡੈਡੀ ਸੀ ਲਿਆਉਣ।
ਜਾ ਓਏ, ਡੈਡੀ ਕੀ ਕਹਿੰਦਾ ਸੀਗਾ?